ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਟਰ, ਬੁੱਟਰ ਕਲਾਂ, ਜ਼ਿਲ੍ਹਾ ਮੋਗਾ, ਨੇੜੇ ਬੱਧਨੀ ਸ਼ਹਿਰ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ ਬਿਲਕੁਲ ਜਾਇਜ਼ ਮੁੱਲ ਦੀਆਂ। ਦੋ ਤਾਜ਼ੀਆਂ ਸੂਈਆਂ ਸਵਾਈਆਂ, ਚੰਗੇ ਦੁੱਧ ਵਾਲੀਆਂ, ਕੱਲ੍ਹ ਹੀ ਸੂਈਆਂ ਤੇ ਦੋ ਗੱਭਣਾਂ ਵਹਿੜਾਂ। ਚਾਰਾਂ ਨਗਾਂ ਦੀ ਸੇਮ ਹੀ ਹਾਈਟ ਹੈ, ਚੰਗੇ ਦੁੱਧ ਵਾਲੀਆਂ, ਫੁੱਲ ਸੀਲ ਸਾਊ ਹੈ, ਸੂਈਆਂ ਸਵਾਈਆਂ, ਭਾਵੇਂ ਅਗਲਾ ਦੋ ਟਾਈਮ, ਚਾਰ ਟਾਈਮ, ਪੰਜ ਟਾਈਮ ਚੋ ਕੇ ਲੈ ਜੇ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਨੇ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਬਾਈ ਲਾਲਾ, ਪਿੰਡ ਬੁੱਟਰਾ ਤੇ ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਫੋਨ ਨੰਬਰ ਦੱਸ ਦਿਓ।
6284410416, 6284410416 ਜੀ।
ਚਾਰ ਪਸ਼ੂ ਲਾ ਲਏ, ਕਿੰਨਵਾਂ ਸੂਆ ਇੱਕ ਨੰਬਰ ਦਾ?
ਹਾਂ, ਚਾਰ ਪਸ਼ੂ ਆ ਬਾਈ। ਇਹ ਦੂਜੇ ਸੂਏ ਆ ਬਾਈ। ਇਹ ਕੱਲ ਦੀ ਸੁਬਾਹ ਦੀ ਸੂਈ ਆ, ਇਹ ਅੰਦਾਜ਼ਾ 4 ਵਜੇ ਸੂਈ ਸੀਗੀ ਤੇ 6:30 ਵਜੇ ਜੇਰ ਪੈ ਗਈ।
ਠੀਕ ਹੈ, ਠੀਕ ਹੈ।
ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ ਕੰਪਲੀਟ।
ਕਿੰਨਾ ਕੁ ਦੁੱਧ ਪਿਆ ਜੂ ਬਾਈ?
ਬਈ ਯਾਰ ਦੁੱਧ ਉਹਨਾਂ ਨੇ ਤਾਂ 20 ਕਿਲੋ ਦੀ ਗਾਰੰਟੀ ਲਈ ਆ, ਹੁਣ ਯਾਨੀ ਕਿ 12-13 ਕਿਲੋ ਦੇ ਥੱਲੇ ਬੌਲੀ ਹੋਊਗੀ।
ਕੱਲ ਦੀ ਸੂਈ ਥੱਲੇ।
ਹਾਂ, ਕੱਲ ਦੀ ਸੂਈ ਥੱਲੇ ਦੋ ਡੰਗ ਚੋਲੇ, ਤਿੰਨ ਚੋਲੇ, ਆਪਣੇ ਆਪ ਦੀ ਤਸੱਲੀ ਕਰ ਲਿਆ ਅਗਲਾ, ਪਰ 12-13 ਕਿਲੋ ਬੌਲੀ ਹੋਊ ਹੁਣ।
ਸਹੀ ਆ,
ਸੀਲ ਠੰਡੀ ਪੂਰੀ ਆ, ਚਵਾਈ ਇੱਕ ਨੰਬਰ ਆ।
ਕੱਢੀਏ ਬਾਹਰ ਨੂੰ। ਦੋਸਤੋ, ਵੀਰ ਕਹਿੰਦਾ ਕੱਲ ਦੀ ਸੂਈ ਥੱਲੇ 12-13 ਕਿਲੋ ਬੌਲੀ ਤਿਆਰ ਹੈ, 20 ਕਿਲੋ ਦੀ ਗਾਰੰਟੀ ਤੇ ਬਾਈ ਕਹਿੰਦਾ ਆਪਣੇ ਕੋਲੇ ਵਹਿੜ ਆਈ ਹੈ ਤੇ ਜਿਹੜੀ ਕਰਮਾਂ ਵਾਲੀ ਕੱਲ ਦੀ ਸੂਈ 12-13 ਕਿਲੋ ਕੰਡੇ ਵਾਲੀ ਬੌਲੀ ਚਵਾਈ ਜਾਂਦੀ ਆ ਤੇ 20 ਕਿਲੋ ਦੁੱਧ ਤਾਂ ਕਰਮਾਂ ਵਾਲੀ ਨੇ ਬੜੇ ਆਰਾਮ ਨਾਲ ਚਵਾ ਦੇਣਾ। ਕੱਦ ਵੱਡਾ, ਵਜਨ ਬਹੁਤ ਹੈ, ਅਮਰੀਕਨ ਵਹਿੜਾਂ ਵਰਗਾ ਹਵਾਨਾ, ਪੱਟਾਂ 'ਚ ਫਸਿਆ ਪਿਆ। ਥਣ ਵੀ ਬਹੁਤ ਚੰਗਾ, ਮੋਟਾ ਜਾਨ ਵਾਲਾ ਹਵਾਨਾ, ਬਰੀਕ ਬਰੀਕ ਮੋਟੀਆਂ ਵੇਨਜ ਨਾਲ ਭਰਿਆ ਪਿਆ। ਚਮਕ ਚੁਮਕ ਪਿੰਡੇ 'ਚ ਪੂਰੀ ਹੈ, ਮੱਝ ਵਰਗਾ ਦੁੱਧ ਹੋਊ ਕਰਮਾਂ ਵਾਲੀ ਦਾ, ਜਮਾਂ ਚਿੱਟਾ। 12-13 ਕਿਲੋ ਬੌਲੀ ਕੰਡੇ ਵਾਲੀ ਹਾਜ਼ਰ ਆ। ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ, ਭਾਵੇਂ ਅਗਲਾ ਕੰਡਾ ਬਾਲਟੀ ਨਾਲ ਲਈ ਜਾਵੇ, ਇੰਨੀ ਗਾਰੰਟੀ ਆ। ਵੀਰ ਕਹਿੰਦਾ 12-13 ਕਿਲੋ ਕੰਡੇ ਤੇ ਜੋਖਣ ਵਾਲੀ ਬੌਲੀ ਤਿਆਰ ਆ, 20 ਕਿਲੋ ਖੁੱਲਾ ਦੁੱਧ ਪਿਆ ਜੂ।
17 ਕਿਲੋ ਪਲੂਣ ਦਾ ਦੱਸਿਆ ਉਹਨੇ ਬੰਦੇ ਨੇ, ਕਹਿੰਦਾ ਜਿਹੜੀ ਜਿਹਦੇ ਕੋਲ ਲੈ ਕੇ ਆਂਦੇ, ਕਹਿੰਦਾ 17 ਕਿਲੋ ਪਲੂਣ ਥੱਲੇ ਸੀ, ਇਹਦੇ ਥੱਲੇ ਦਿੱਤਾ ਵੀ ਹੋਊਗਾ, ਥਾਂ ਲੇਵੇ ਵਾਲੀ ਬਈ ਵਹਿੜ ਆ।
ਜਾਇਜ਼ ਜਿਹਾ ਮੁੱਲ ਵਾਲੇ ਲੈਣ ਦੇਣ ਵਾਲਾ।
ਮੁੱਲ ਕਰਾਉਣ ਨੂੰ ਭਲਾ 80 ਕਰਾ ਲਾ, ਭਲਾ 85 ਕਰਾ ਲਓ, 70,000 ਚ ਮਾਣ ਤਾਣ ਕਰ ਦਾਂਗੇ ਆਪਾਂ।
ਦੋਸਤੋ, ਬਿਲਕੁਲ ਜਾਇਜ਼ ਡਿਮਾਂਡ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 80,000 ਕਰਾ ਲਓ, ਭਾਵੇਂ 85,000 ਕਰਾ ਲਓ, 70,000 ਚੋਂ ਮਾਣ ਤਾਣ ਵੀਰ ਕਹਿੰਦਾ ਕਰ ਦੂੰ। ਇੱਕ ਪਾਸੇ 20 ਕਿਲੋ ਦੁੱਧ ਵਾਲੀ ਮੱਝ ਖੜਾ ਲਿਓ ਤੇ ਇੱਕ ਪਾਸੇ ਵਹਿੜ ਖੜਾ ਲਿਓ, ਦੁੱਧ ਇੱਕ ਬਰਾਬਰ ਹੋਣਾ, ਮੱਝ ਵਰਗਾ ਚਿੱਟਾ ਦੁੱਧ, ਪਰ 20 ਕਿਲੋ ਦੁੱਧ ਵਾਲੀ ਮੱਝ 1.75 ਲੱਖ ਦੀ ਆਊਗੀ ਤੇ 70,000 ਦੀ ਦੇ ਦੇਣੀ ਆ। ਸਿਆਲੋ ਸਿਆਲ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਚਵਾਈ ਬਾਈ ਦੱਸਦਾ ਇੱਕ ਨੰਬਰ, ਗੂਠੇ ਜਿੰਨੀ ਮੋਟੀ ਧਾਰ ਆ। ਬਾਕੀ ਥਣ ਹੀ ਦੱਸੀ ਜਾਂਦਾ ਕਰਮ ਵਾਲੀ ਦਾ, ਮੋਟਾ ਜਾਨ ਵਾਲਾ ਥਣ।
ਮਾਰਨਾ ਤਾਂ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਆਪਾਂ, ਤਾਂ ਵੀ ਕੋਈ ਚੱਕਰ ਨਹੀਂ ਗਿਆ।
ਠੀਕ ਹੈ ਦੋਸਤੋ, ਚਵਾਈ ਪੂਰੀ ਚੰਗੀ ਆ, ਧਾਰਾਂ ਤੁਹਾਨੂੰ ਮਰਾ ਦਿੰਨੇ ਆ ਇੱਕ ਵਹਿੜ ਦੀਆਂ।
ਹਾਂ,
ਹਵਾਨਾ ਸਾਰਾ ਵੇਂਜ ਨਾਲ ਭਰਿਆ ਪਿਆ। ਬੱਚਾ ਵੀਰ ਨੇ ਛੱਡਤਾ। ਚਵਾਈ ਪੂਰੀ ਚੰਗੀ ਆ। ਦੋਸਤੋ, ਮੋਟੀ ਧਾਰ ਆ, ਬਾਕੀ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗਦਾ ਹੋਣਾ। ਚੁਆਈ ਦੀ ਇੱਕ ਨੰਬਰ, ਚਿੱਟਾ ਦੁੱਧ ਮੱਝਾਂ ਵਰਗਾ, 20 ਕਿਲੋ ਖੁੱਲਾ ਦੁੱਧ ਪਿਆ ਜੂ। 70,000 ਦੀ ਦੇ ਦੇਣੀ ਆ, ਮੁੱਲ ਕਰਨ ਨੂੰ 80 85,000 ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ। ਵੱਡੀ ਵੈੜ, ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੂ। 2 ਨੰਬਰ।
ਇਹ ਨਹੀਂ ਤਾਂ ਡੰਗ ਤੇ ਬਣਨ ਲੱਗ ਜੂ ਬਾਈ, ਜਦੋਂ ਬੋਲੇ ਬੂਲੇ ਚੋਂ ਨਿਕਲ ਗਈ ਨਾ ਬੈੜ, ਇੰਨੀ ਡੰਗ ਤੇ ਬਣਨ ਲੱਗ ਜਾਣਾ ਬੈੜ।
ਅੱਛਾ, ਵੈੜ ਚੰਗੀ ਹੈ। 2 ਨੰਬਰ ਦਾ ਕਹਿਣਾ ਮਸੂਲ ਵਾਲੇ।
ਇਹ ਪਲੂਣ ਆ ਬਾਈ, ਇਹ ਕੱਲ ਸੂਈ ਆ, ਮੰਨ ਕੇ ਚਲੋ ਸ਼ਾਮ ਨੂੰ ਦੁਪਹਿਰੇ ਜੇ 3 ਵਜੇ ਸੂਈ ਆ ਤੇ 6 6:30 ਜੇਰ ਪੈ ਗਈ ਸੀ।
ਠੀਕ ਹੈ,
ਜੇਰ ਦੀ ਆਪਣੇ ਕੋਲ ਇਹਦੀ ਵੀਡੀਓ ਹੈਗੀ ਆ।
ਦੋਵਾਂ ਦੀ ਵੀਡੀਓ ਜੇਰ ਦੀ।
ਹਾਂ, ਦੋਨਾਂ ਦੀ ਹੈਗੀ ਆ।
ਇਹ ਕਿੰਨਾ ਕੁ ਦੁੱਧ ਪਿਆ ਜੂ?
ਇਹ ਯਾਰ ਪਲੂਣ ਬੱਚੀ, ਇਹਦਾ ਆਪਾਂ ਕਹਿ ਨਹੀਂ ਸਕਦੇ ਕਿ ਮੰਨ ਕੇ ਚੱਲ 15 16 ਕੋਈ ਮੰਨ ਕੇ ਲੈ ਲਵੇ ਜਾਂ 20 ਮੰਨ ਕੇ ਲੈ, 18 ਮੰਨ ਕੇ ਲੈ ਲਵੇ, ਕੋਈ ਵਜਨ ਵਾਲੀ ਵਹਿੜ ਆ, ਵੱਡੀ ਵਹਿੜ ਆ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, 1 ਨੰਬਰ ਸੁਬਾਹ ਦੀ ਸੂਈ ਹੈ, 2 ਨੰਬਰ ਕੱਲ ਸ਼ਾਮ ਦੀ ਬਾਈ ਕਹਿੰਦਾ ਸੂਈ ਹੈ। ਦੋਵਾਂ ਦੀ ਵੀਡੀਓ ਬਾਈ ਕਹਿੰਦਾ ਆਪਣੇ ਕੋਲੇ ਜੇਰ ਦੀ ਹੈਗੀ ਆ। ਜਿਹਦੇ ਪਸੰਦ ਆਉਣਗੀਆਂ ਵਹਿੜਾਂ, ਵੀਰ ਕਹਿੰਦਾ ਤੁਹਾਨੂੰ WhatsApp ਤੇ ਵੀ ਸੈਂਡ ਕਰ ਦਿਆਂਗੇ, ਤੇ ਨਹੀਂ ਆ ਕੇ ਵੀਰ ਕਹਿੰਦਾ ਮੇਰੇ ਫੋਨ 'ਚ ਵੇਖ ਲਿਓ। ਦੋਵਾਂ ਦੀ ਜੇਰ ਕੰਪਲੀਟ। 2 ਨੰਬਰ ਪਹਿਲਾ ਸੂਆ,
ਉਹ ਠੰਡੀ ਆ, ਕੋਈ ਵਾਸਤਾ ਨਹੀਂ ਦਾ, ਜਿੱਦਾਂ ਦੀ ਮਰਜ਼ੀ ਬਹਿ ਜਾ।
ਸੀਲ ਸਾਊ ਫੁੱਲ, ਜਿਹੜੇ ਪਾਸੇ ਦੀ ਮਰਜ਼ੀ ਬਹਿ ਕੇ ਚਵਾਈ ਕਰ ਲਿਓ। ਵਜਨ ਵੁਜਨ ਬਹੁਤ ਹੈ। ਹਵਾਨਾ ਇਹਦਾ ਵੀ ਸੋਹਣਾ ਠੋਸ ਨਿੱਗਰ ਹੈ, ਪੂਰਾ ਫਿੱਟ ਫਿੱਟ ਹਵਾਨਾ, ਭਲਵਾਨਾਂ ਵਾਂਗੂ ਤੁਰਦੀ, ਪੱਟ ਚੌੜੇ ਕਰ ਕਰ। ਟੌਪ ਦੀ ਵੱਛੀ, ਪਹਿਲਾ ਸੂਆ, ਪਲੂਣ ਵੈੜ, ਗੁਲਾਬੀ ਥਾਣ ਹੈ, ਗੈਪ 'ਚ ਲੱਗੇ। ਬਾਕੀ ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ ਆ। ਕਈ ਪਸ਼ੂ ਤਾਂ ਘੱਟ ਕਰਦੇ ਹੁੰਦੇ ਆ, ਕਈ ਪਸ਼ੂ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੇ ਆ। ਹਵਾਨਾ ਬਹੁਤ ਸੋਹਣਾ ਇਹਦਾ ਵੀ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਵਜਨ ਇੱਕ ਨੰਬਰ 'ਚ ਵੀ 2 ਨੰਬਰ ਨਾਲੋਂ ਜ਼ਿਆਦੇ ਆ। ਵੱਛੀ ਇੱਕ ਨੰਬਰ ਵੀ ਜਾਨ ਵਾਲੀ ਆ, ਪਰ 2 ਨੰਬਰ ਉਹਦੇ 'ਚ ਵੱਧ ਵਜਨ 'ਚ ਹੈ।
ਉਹ ਠੰਡੀ ਆ ਬਾਈ, ਜਿਵੇਂ ਮਰਜ਼ੀ ਬੈਠੀ ਆ, ਕੋਈ ਵਾਸਤਾ ਨਹੀਂ। ਲੈ
ਸੀਲ ਸਾਊ ਫੁੱਲ ਹੈ, ਭਾਵੇਂ ਜਵਾਕ ਬਾਈ ਕਹਿੰਦਾ ਚੋਈ ਜਾਣ। ਪਹਿਲਾ ਸੂਆ, ਪਲੂਣ ਵੱਛੀ, ਚਵਾਈ ਇਹਦੀ ਵੀ ਵੇਖ ਲਓ, ਕੋਈ ਚੱਕਰ ਨਹੀਂ। ਚਵਾਈ ਇਹਦੀ ਵੀ ਪੂਰੀ ਚੰਗੀ ਆ, ਮੋਗੇ ਵਾਂਗੂ ਆਉਂਦਾ ਦੁੱਧ।
ਪਲੂਣ ਆ ਜਿਵੇਂ ਬਾਈ, ਕੋਈ ਨਿਆਣੇ ਦਾ ਵੀ ਨਹੀਂ ਕਰਦੀ ਕਿ ਉਹਦੇ ਤਾਂ ਬੈਠ ਤੇ ਆਪਾਂ ਪਾਇਆ ਹੀ ਨਹੀਂ ਨਿਆਣਾ ਜਮਾਂ ਹੀ।
ਹਾਂ ਦੋਸਤੋ, ਬਿਨਾਂ ਨਿਆਣੇ ਤੋਂ ਚਵਾਈ।
ਤੇ ਇਹਨੂੰ ਵੀ ਕੋਈ ਹਾਂ, ਪਹਿਲੇ ਡੰਗ ਵੀ ਨਹੀਂ ਕੋਈ ਔਲ ਕੀਤੀ ਨਹੀਂ, ਆਮ ਜਿਵੇਂ ਥਣਾਂ ਤੇ ਭਲਾ ਨਾ ਮਾੜੀਆਂ ਮੋਟੀਆਂ ਔਲ ਕਰਦੀ, ਜਮਾਂ ਕੋਈ ਵਾਸਤਾ ਹੀ ਨਹੀਂ ਗਿਆ ਇਹਨੂੰ।
ਜੈ ਲਾਲੇ ਦਾ ਵੀ ਜਾਇਜ਼ ਆ ਮੁੱਲ।
ਇਹ 72,000 ਦੀ ਦੇ ਦੇਂਗੇ ਬਾਈ। ਹੋਰ ਕੋਈ ਹੁੰਦਾ ਅਗਲਾ 1.10 ਵੀ ਮੰਗਣ ਲੱਗਿਆ ਘੋਲ ਨਹੀਂ ਕਰਦਾ ਕਿ ਕਿੱਡੀ ਵੈੜ ਆ, ਤੂੰ ਹਿਸਾਬ ਲਾ ਲਾ ਮੇਰਾ 6 ਫੁੱਟ ਕਰਦਾ, ਕਿੱਥੇ ਆਉਂਦੀ ਆ ਵੈੜ।
ਹਾਂ ਦੋਸਤੋ, ਬਾਈ ਲਾਲਾ ਕਹਿੰਦਾ ਹੋਰ ਕਿਸੇ ਦੇ ਘਰੇ ਖੜੀ ਹੁੰਦੀ 1,10,000 ਅਗਲੇ ਨੇ ਮੁੱਲ ਕਰਨਾ ਸੀ, ਪਰ ਆਪਾਂ 72,000 ਦੀ ਦੇ ਦੇਣੀ ਆ।
ਲਈ ਲੋਕਲ ਬੰਦਿਆਂ ਤੋਂ ਬਾਈ, ਆਪਾਂ ਕਹਿਣ ਨੂੰ ਕਹਿ ਦਈਏ ਵੀ ਏਡਾ ਵਜਨ ਵਜਨ ਵੇਖ ਕੇ ਕਹਦੀ ਫਾਰਮ ਚੋਂ ਲਈ ਆ, ਫਾਰਮ ਲਈ ਜ਼ਿਮੀਂਦਾਰਾਂ ਕੋਲੋਂ, ਆਹ ਘਰੋਂ ਹੀ ਲਈ ਆ, ਘਰੇਲੂ ਬੰਦਿਆਂ ਕੋਲੋਂ ਹੀ।
ਠੀਕ ਹੈ ਦੋਸਤੋ, ਬਾਈ ਕਹਿੰਦਾ ਵਹਿੜ ਚੰਗੀ ਵੇਖ ਕੇ ਆਵੇ, ਐਵੇਂ ਕਹਿ ਦਈਏ ਕਿ ਫਾਰਮ ਚੋਂ ਲਈ, ਕੋਈ ਫਾਰਮ ਚੋਂ ਲਈ ਨਹੀਂ, ਜ਼ਿਮੀਂਦਾਰਾਂ ਤੋਂ ਘਰੇਲੂ ਵਹਿੜ ਲਈ ਆ। 72,000 ਦੀ ਦੇ ਦੇਣੀ ਆ। ਲੋਕਾਂ ਨੂੰ ਮੰਗਣ ਨੂੰ ਭਾਵੇਂ 1,10,000 ਮੁੱਲ ਕਰ ਲਈਏ ਬਾਈ ਕਹਿੰਦਾ, ਪਰ 72,000 ਚੋਂ ਮਾਨ ਕਰ ਦੂੰ। ਇਹ ਵੀ 18-20 ਕਿਲੋ ਖੁੱਲਾ ਦੁੱਧ ਪਿਆ ਜੂ, ਜਾਨ ਵਾਲੀ ਵੱਛੀ ਆ। ਬਾਕੀ ਪਹਿਲਣ ਹੈਗੀ, ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, ਅਗਲਾ ਜਿੰਨਾ ਦੁੱਧ ਮਰਜ਼ੀ ਮੰਨ ਕੇ ਲੈ ਲੇ। ਬਾਕੀ ਐਡੀ ਵੈੜ ਜੇ 18 ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ?
ਬੌਲੀ ਇਹਦੇ ਥੱਲੇ ਵੀ 10 ਤੋਂ ਬਾਹਰ ਹੀ ਹੋਊਗੀ ਹੁਣ।
10 ਤੋਂ ਬਾਹਰ ਆ।
ਹਾਂ, 10 ਤੋਂ ਬਾਹਰ ਹੀ ਹੋਊ ਕੱਲ ਦੀ।
ਫੇਰ ਇਹਨੇ ਖੁੱਲਾ ਪਿਆ ਦੇਣਾ ਦੁੱਧ, ਇਹਨੇ ਵੀ 18-20 ਕਿਲੋ।
ਹਾਂ,
ਇਹਦੇ ਥੱਲੇ ਵੀ ਖੁੱਲੀ 10 ਕਿਲੋ ਬੌਲੀ ਬਾਹਰ ਤਿਆਰ ਹੈ, 10 ਤੋਂ ਉੱਪਰ ਹੀ ਆ। 3 ਨੰਬਰ ਤੇ ਆਇਆ ਲਾਲੇ।
ਇਹ ਬਾਈ ਤੀਜਾ ਸੂਆ ਵਾ।
ਠੀਕ ਆ,
ਹਾਂ, ਤੇ ਬਾਹਰ ਕੱਢ ਦਿੰਦੇ ਤੁਹਾਨੂੰ।
ਬਾਹਰ ਕੱਢ ਲਾ। ਦੋਸਤੋ, ਦੋ ਵਹਿੜਾਂ ਤਾਜ਼ੀਆਂ ਸੂਈਆਂ ਤੇ ਇੱਕ ਦੋ ਹੀ ਗੱਭਣਾਂ। ਕਿੰਨੇ ਕੁ ਦਿਨ ਲੈਂਦੀ ਲਾਲੇ? ਕਿੰਨਵਾਂ ਸੂਆ?
ਇਹ ਤੀਜੇ ਸੂਏ ਸੂੰਦੀ ਆ ਬਾਈ, ਦਿਨ ਇਹਦੇ ਪਏ ਆ ਹਜੇ 7 ਤੋਂ 8 ਦਿਨ ਲੈ ਜੂ।
ਠੀਕ ਹੈ। ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਉਹਨਾਂ ਨੇ 21 ਕਿਲੋ ਦੱਸਿਆ ਆਪਾਂ ਨੂੰ ਜਿਹਨਾਂ ਕੋਲ ਲਈ ਆ।
ਠੀਕ ਹੈ।
ਵੱਡੀ ਬਹੁਤ ਹੈ, ਮੰਨ ਕੇ ਚੱਲ 1 ਤੇ 2 ਨੰਬਰ ਵਾਲੀ ਨੂੰ ਵੱਡੀ ਆ ਵੈੜ।
ਦੋਸਤੋ, 1 ਨੰਬਰ ਤੇ 2 ਨੰਬਰ ਵੀ ਵਹਿੜਾਂ ਵੱਡੀਆਂ, ਪਰ ਉਹਨਾਂ ਨਾਲੋਂ ਇਹ ਹੋਰ 4-5 ਉਂਗਲਾਂ ਵੱਡੀ, ਹਾਈਟ 'ਚ ਵੀ ਵੱਧ ਆ ਤੇ ਲੰਬਾਈ ਲੈਂਥ ਦੋਵੇਂ ਵੱਡੀਆਂ।
ਠੰਡੀ ਆ ਬਾਈ, ਕੋਈ ਵਾਸਤਾ ਨਹੀਂ।
ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਸੀਲ ਸਾਊ ਫੁੱਲ ਆ। 21 ਲੀਟਰ ਦੁੱਧ ਬਾਈ ਦੱਸਦਾ, ਦੂਜੇ ਸੂਏ ਦਿੱਤਾ। ਹਫਤੇ ਤੋਂ 10 ਦਿਨਾਂ ਦੇ ਵਿੱਚ ਬਾਈ ਕਹਿੰਦਾ ਸੂਪੂ। ਹੁਣ ਤੱਕ ਤੁਸੀਂ 3 ਵਹਿੜਾਂ ਸਕਰੀਨ ਤੇ ਵੇਖ ਰਹੀਆਂ, ਫੁੱਲ ਵੱਡੀਆਂ ਵਹਿੜਾਂ, ਨਾ ਕਿਸੇ ਦੇ ਧਫੜੀ ਆ ਨਾ ਕੋਈ ਨਿਸ਼ਾਨ ਆ, ਪਿੰਡੇ ਪੁੰਡੇ ਸਾਫ਼ ਆ ਜਮਾਂ ਸਾਰੀਆਂ ਦੇ। ਜੇ ਕਿਤੇ ਨਵਾਈਆਂ ਨੁਵਾਈਆਂ ਹੁੰਦੀਆਂ ਇਹ ਸ਼ੀਸ਼ੇ ਵਾਂਗੂ ਚਮਕਦੀਆਂ, ਪਰ ਬਾਈ ਰੰਗ ਰੋਗਣ ਬਾਹਲਾ ਕਰਦਾ ਨਹੀਂਗਾ, ਜਿਵੇਂ ਸਿੰਪਲ ਪਸ਼ੂ ਆਉਂਦਾ।
ਆਪਾਂ ਪਟਾ ਹੀ ਪਾਇਆ ਤੇ ਲਿਆਰਾ ਵੀ ਉਹਨਾਂ ਦਾ ਹੀ ਪਾਇਆ ਵਾ, ਜਿਹੜਾ ਪਾਇਆ ਵਾ ਮਾਲਕਾਂ ਦਾ ਹੀ।
ਠੀਕ ਹੈ ਦੋਸਤੋ, ਬਾਈ ਕਹਿੰਦਾ ਪਟਾ ਹੀ ਪਾਇਆ, ਧਲਿਆਰਾ ਵੀ ਪੁਰਾਣਾ ਹੀ ਪਾਇਆ ਵਾ, ਉਹ ਮਾਲਕਾਂ ਵੱਲੋਂ ਜਿਵੇਂ ਪਿੱਛੋਂ ਆਇਆ ਉਹ ਧਲਿਆਰੇ ਜੀ ਆਪਾਂ ਵੀਡੀਓ ਬਣਾਤੀ ਆ। ਕਈ ਭੈਣ ਭਰਾ ਤਾਂ ਰੀਝਾਂ ਲਾ ਦਿੰਦੇ ਆ, ਪੂਰੀਆਂ ਰੀਝਾਂ ਲਾ ਕੇ ਵੀਡੀਓ ਬਣਾਉਂਦੇ, ਪਰ ਇਹ ਬਾਈ ਸਿੰਪਲ ਹੀ ਵੀਡੀਓ ਬਣਾਉਂਦਾ, ਪਰ ਜਾਨਵਰ ਪੂਰੇ ਚੰਗੇ ਹੁੰਦੇ ਆ।
ਬਾਈ ਝੋਲ ਬਹੁਤ ਆ ਵੈੜ ਦੀ ਦਾ।
ਹਾਂ, ਬੰਬੂ ਲਾ ਕੇ ਸੂਹ ਜਦੋਂ ਤਿਆਰ ਹੁੰਦੀ, ਹਾਂ ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧਦਾ। 21 ਲੀਟਰ ਦੁੱਧ ਦਿੱਤਾ ਦੂਜੇ ਸੂਏ। ਜਾਇਜ਼ ਜਿਹਾ ਮੁੱਲ ਲਾ ਲੈ ਇਹਦਾ।
ਬਾਈ ਇਹ ਵੀ 70 ਦੀ ਦੇ ਦਿਆਂਗੇ ਯਾਰ।
ਇਹ ਵੀ ਬਾਈ ਕਹਿੰਦਾ 70,000 ਦੀ ਚੱਕੋ ਦੇ ਦਿਆਂਗੇ, ਵਿੱਚੋਂ ਮਾਨ ਕਰ ਦੂ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਆਜੋ। ਕੱਲੀ ਕੱਚੀ ਕੱਚੀ ਹਫਤੇ 10 ਦਿਨਾਂ ਤੱਕ ਬੰਬੂ ਲਾ ਕੇ ਸੂ।
ਬਾਈ ਜਿਹਨੇ ਪੱਠੇ ਪਾਉਣੇ ਆ, ਚੱਲ ਆਪਾਂ ਉਸ ਬਹਾਨਾ ਕਰਤਾ, ਠੀਕ ਹੈ ਕਿ ਨਹੀਂ? ਜਦੋਂ ਤਿਆਰ ਹੋ ਗਈ ਆਪਾਂ ਵੀ ਉਹ ਜਿਹਾ ਮੁੱਲ ਕਰ ਦਿਆਂਗੇ ਜੇ ਖੜੀ ਰਹੀ ਤਾਂ ਕਰਮ ਵਾਲੀ।
ਹਾਂ ਸਹੀ ਹੈ ਦੋਸਤੋ, ਬਾਈ ਕਹਿੰਦਾ ਹਫਤਾ 10 ਦਿਨ ਲੈ ਜਾਣੇ, ਤਾਂ ਹੀ ਮੁੱਲ ਕੀਤਾ ਆਪਾਂ ਉਹ ਜਿਹਾ, ਤੇ ਨਹੀਂ ਤਿਆਰ ਹੁੰਦੀ ਬਾਈ ਕਹਿੰਦਾ ਫਿਰ ਮੁੱਲ ਆਪਣਾ ਵੀ ਵੱਧ ਹੀ ਹੋਣਾ ਸੀ। ਲਾਸਟ ਤੇ ਆ ਜਾ ਲਾਲੇ।
ਇਹ ਬਾਈ ਦੂਜੇ ਸੂਏ ਸੂੰਦੀ ਹੈ, ਇਹਦੇ ਦਿਨ ਪਏ ਹੈ 4 ਤੋਂ 5।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਇਹਦਾ 15 ਕਿਲੋ ਬਲੂਨ ਦਾ ਦੱਸਿਆ ਉਹਨਾਂ ਨੇ ਵੀ ਚੋਇਆ ਵਾ। ਕੋਈ 15 ਕਿਲੋ ਮੰਨ ਕੇ ਲੈ ਲਵੇ, ਮੰਨ ਕੇ ਚੱਲ ਦੁੱਧ ਤਾਂ ਵੱਧ ਪਿਆ ਦੂ, ਹਜੇ 5-4 ਦਿਨਾਂ ਚ ਬਣੂਗੀ ਵੈੜ।
ਠੀਕ ਹੈ, ਠੀਕ ਹੈ ਦੋਸਤੋ, 3-4 ਦਿਨ ਬਾਈ ਦੱਸਦਾ ਲੈ ਜੂ। ਪਹਿਲਾਂ ਨੇ 15 ਕਿਲੋ ਦੁੱਧ ਦਿੱਤਾ, ਦੂਜੇ ਸੂਏ ਸੂੰਦੀ ਆ ਹੁਣ ਦੁੱਧ।
ਆਹ ਨਾ ਪਰਲੇ ਪਾਸੇ ਕਵੈਣੀ ਵਾਲੀ ਸਾਈਡ ਭਾਲਾ ਦੱਸਿਆ ਹੁੰਦਾ ਮਾੜਾ ਚੰਗਾ ਹੁੰਦਾ
ਠੀਕ ਹੈ ਦੋਸਤੋ, ਹਲਕੀ ਜੀ ਭਾਲਾ ਤੁਹਾਨੂੰ ਦੀਂਦੀ ਹੋਊ, ਤੁਰਦੀ ਤੋਂ ਮਾੜਾ ਜਿਹਾ ਕਬਹਿਣੀ ਵਾਲਾ ਸਾਈਡ ਭਾਰਾ ਵਿਖਾਉਂਦੀ ਆ, ਛੱਲੀ ਜੀ ਦੀਂਦੀ ਹੋਣੀ ਤੁਹਾਨੂੰ, ਇਹ ਭਾਲ ਆ, ਇਹ ਆਮ ਹੀ ਪਸ਼ੂ ਕਰ ਜਾਂਦੇ ਆ।
ਹੈ, ਪੋਲੀ ਆ ਵੇਖਣ ਨੂੰ ਵੀ ਐ ਨਹੀਂ।
ਹੈ ਪੋਲੀ ਆ, ਕੋਈ ਹਾਰਡ ਨਹੀਂ, ਠੋਸ ਨਹੀਂ, ਨਰਮ ਆ ਜਮਾਂ, ਪੋਲੀ ਸੌਫਟ ਆ।
ਲਾਲੇ, ਜਾਇਜ਼ ਆ ਮੁੱਲ ਇਹਦਾ?
ਇਹ 55,000 ਚ ਮਾਣ ਤਾਨ ਕਰ ਦਿਆਂਗੇ।
55,000 ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਿਆਂਗੇ। ਦੁੱਧ 15 ਕਿਲੋ ਪਹਿਲਾਂ ਨੇ ਦਿੱਤਾ, ਦੁੱਧ ਬਾਈ ਕਹਿੰਦਾ ਵੱਧ ਪਿਆ ਜੂ, ਵਜਨ ਚ ਆ ਵੱਛੀ, ਭਾਵੇਂ 15 ਮੰਨ ਕੇ ਹੀ ਅਗਲਾ ਸੌਦਾ ਕਰ ਲੇ। ਥਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਥਣ ਚਾਰਾਂ ਵਹਿੜਾਂ ਦੇ ਸੋਹਣੇ ਆ। ਹੱਥ ਦੀ ਚਵਾਈ ਵਾਲੇ, ਨਾ ਤਾਂ ਕਿਸੇ ਦਾ ਥਣ ਬਾਹਲਾ ਵੱਡਾ ਲੰਮਾ ਜਿਹਾ ਵੀ ਨਹੀਂ, ਨਾ ਹੀ ਬਾਹਲਾ ਚੂੰਡੀ ਜੀ ਵਾਲਾ ਵੀ ਨਹੀਂ, ਪੂਰਾ ਮੁੱਠੀ ਵਾਲਾ, ਜਾਨ ਵਾਲਾ, ਜਿਹੜਾ ਆਪਾਂ ਨੂੰ ਥਣ ਚਾਹੀਦਾ ਹੱਥ ਦੀ ਚਵਾਈ ਵਾਸਤੇ, ਮੁੱਠੀ 'ਚ ਥਣ ਆ ਜੇ, ਚਵਾਈ ਸੌਖੀ ਹੋ ਜੇ, ਉਹ ਥਣ ਆ ਚਾਰਾਂ ਵਹਿੜਾਂ ਦੇ। ਅੱਜ ਦੀ ਵੀਡੀਓ ਦੇ ਵਿੱਚ ਇਹ ਬਾਈ ਦੀਆਂ ਚਾਰ ਵਹਿੜਾਂ, ਦੋ ਤਾਜ਼ੀਆਂ ਸੂਈਆਂ ਸਵਾਈਆਂ ਟੌਪ ਦੀਆਂ ਵਹਿੜਾਂ, ਮੁੱਲ ਜਮਾਂ ਜਾਇਜ਼, ਬਿਲਕੁਲ ਸਸਤੇ ਮੁੱਲ ਦੀਆਂ ਚਾਰ ਵਹਿੜਾਂ। 2 ਨੰਬਰ ਫੁੱਲ ਹੀ ਚੰਗੀ ਵੱਛੀ ਆ, ਮੁੱਲ ਕਰਨ ਨੂੰ ਬਾਈ ਕਹਿੰਦਾ ਲੋਕਾਂ ਨੂੰ ਭਾਵੇਂ 1,10,000 ਕਰਾ ਲਓ, ਪਰ 72,000 ਦੀ ਦੇ ਦੇਣੀ ਆ। 18-20 ਕਿਲੋ ਖੁੱਲ੍ਹਾ ਦੁੱਧ ਪਿਆ ਜੂ, ਫੁੱਲ ਵਜਨ, ਟੌਪ ਦੀਆਂ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ, ਨੇੜੇ ਬੱਧਨੀ ਸ਼ਹਿਰ ਰਹਿ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।